ਧਰਮਸਾਲ। ਇਹੋ ਜਿਹੀ ਥਾਂ ਤੇ ਇਹ ਧਰਤੀ ਜਿਹੜੀ ਹੈ, ਇਹ ਧਰਮਸਾਲ ਬਣਾ ਕੇ ਰੱਖਣਾ ਕੀਤੀ। ਉਹਨਾਂ ਨੇ ਆਪਣੇ ਹੁਕਮ ਦੇ ਮੁਤਾਬਕ ਵਿਣ ਥੰਮ ਥੂਣੀਆਂ ਦੇਣ ਤੋਂ, ਥੰਮਲੇ ਦੇਣ ਤੋਂ, ਬੁਰਜੀਆਂ ਦੇਣ ਤੋਂ ਇਹ ਜਿਹੜਾ ਅਸਮਾਨ ਹੈ ਇਸ ਨੂੰ ਟਿਕਾ ਦੇਣਾ ਕੀਤਾ। ਮੇਰੇ ਵਾਹਿਗੁਰੂ ਨੇ ਅੱਗ ਪੈਦਾ ਕੀਤੀ, ਅੱਗ, ਤੇ ਉਸ ਅੱਗ ਨੂੰ ਸੁੱਕੀਆਂ ਲੱਕੜਾਂ ਦੇ ਅਧੀਨ ਕਰ ਦਿੱਤਾ, ਉਹਦੇ ਵਿੱਚ ਬੰਨ੍ਹ ਦਿੱਤਾ। ਸੁੱਕੀਆਂ ਲੱਕੜਾਂ ਦੇ ਅੰਦਰ ਅੱਗ ਫੇਰ ਅੰਗ ਹੋ ਜਾਂਦੀ ਹੈ, ਅਥਾਹ ਅੱਗ ਪ੍ਰਗਟ ਹੋ ਜਾਂਦੀ ਹੈ। ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਦੀ ਜਿਹੜੀ ਹੈ ਮਰਿਆਦਾ ਬਣਾਉਣਾ ਕੀਤੀ, ਉਹਦੇ ਉੱਤੇ ਭਰੋਸਾ ਕਰ, ਯਕੀਨ ਕਰ ਕਿ ਤੇਰੇ ਸਾਹਮਣੇ। ਤੇ ਜਦੋਂ ਬਾਹਰੋਂ ਅੱਗ ਦਿੰਦੇ ਹਾਂ ਤੇ ਉਹ ਨਾਮ ਦੀ ਜਿਹੜੀ ਹੈ ਤਾਕਤ ਦੇ ਪਾਣੀ ਹੈ, ਨਲਕੇ ਵਿੱਚ ਪਾਣੀ ਹੈ, ਤੇ ਜਦੋਂ ਅਸੀਂ ਉੱਪਰੋਂ ਆਂਦੀ ਹੈ ਨਾਮ ਹਰ ਇੱਕ ਨੂੰ ਮੁੱਖ ਰੱਖ ਕੇ ਉਹਦੇ ਮੇਰਾ ਵਾਹਿਗੁਰੂ ਹਰ ਇੱਕ ਕਾਰਨ ਦੇ ਕਰਨ ਨੂੰ ਸਮਰੱਥ ਹੈ, ਪਰ ਸੰਸਾਰ ਦੇ ਸਾਰੇ ਕਾਰ ਵੀ ਐ ਭਾਈ ਹੋਏ ਤੇ ਅੱਖ ਦੇ ਉਹੀ ਤੇਰੀ ਸਹਾਇਤਾ ਕਰਨ ਵਾਲਾ ਹੈ।
ਮਾਤ ਗਰਭ ਮੈਂ ਜਿਨ ਪ੍ਰਤਪਾਲਿਆ।
ਭਾਈ ਵਿਚਾਰ ਕਰਨਾ ਕੀਤਾ ਹੈ ਦੇ ਨਾਲ ਅੰਗ ਸੰਗ ਹੋ ਕਰਕੇ ਤੇਰੀ ਸੰਭਾਲ ਕੀਤੀ ਉਸ ਵਾਹਿਗੁਰੂ ਨੇ।
ਸਦਾ ਸਦਾ ਜਪੀਐ ਸੋ ਪ੍ਰੀਤਮ ਵੱਡੀ
ਸਦਾ ਉਸ ਪ੍ਰੀਤਮ ਨੂੰ
ਖਾਨ ਕਰੇ ਖਿਨ ਕੀਰੇ।
ਮੇਰਾ ਵਾਹਿਗੁਰੂ ਇੰਨੀ ਸਮਰੱਥਾ ਦਾ ਮਾਲਕ ਹੈ, ਸਾਨੂੰ ਮਾਂ ਬੜੀ, ਸਾਡੇ ਕੋਲ ਜਾਇਦਾਦ ਬੜੀ ਨਕੀਰੇ ਨੇ, ਉਹਨਾਂ ਨੂੰ ਕੀ ਜਿੰਨਾ ਗਰੀਬਾਂ ਨੂੰ ਬਾਦਸ਼ਾਹ ਬਣਾ ਦਿੰਦਾ ਹੈ ਵਾਹਿਗੁਰੂ। ਉਸ ਵਾਹਿਗੁਰੂ ਦੀ ਜਿਹੜੀ ਕੀਮਤ ਹੈ
ਤਾ
ਧੰਨ ਵੀ ਉਹੀ ਹੈ। ਕੌਣ?
ਜਿਸ ਮਨ ਵਸਿਆ ਹਰਿ।
ਸਾਡਾ ਮਾਤਾ ਵੀ ਹੈ, ਸਾਡਾ ਪਿਤਾ ਵੀ ਹੈ, ਸਾਡਾ ਸੁੱਤ ਪੁੱਤਰ ਵੀ ਹੈ ਤੇ ਸਾਡਾ ਬੰਧਪ ਸੰਬੰਧੀ ਵੀ ਹੈ। ਸ੍ਰਿਸ਼ਟ ਉਪਾਈ ਕਰਨੀ ਚਾਹੀਦੀ ਹੈ। ਤੂੰ ਮੇਰਾ ਤਾ ਭਉ ਕੇ
ਪ੍ਰਭ ਆਏ ਸਰਣਾ ਭਉ ਨਹੀਂ ਕਰਨਾ।
ਇਸ ਕਰਕੇ ਸ਼ਰਣਾ ਇੱਥੇ ਆ ਕੇ ਤੋਂ ਡਰਨ ਦੀ ਲੋੜ ਨਹੀਂ ਹੈ। ਕਰਨਾ ਉਹਨਾਂ ਨੇ ਨਰਕਾਂ ਹੋਣਾ, ਤੂੰ ਨਾ ਛੁੱਟਾ ਨਿਕਟਣਾ ਜੀ। ਗੁਰੂ ਕੀ ਤਰੀਕਿਆਂ ਦੇ ਨਾਲ ਉਸ ਕਰਤੇ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ। ਦੇਵ ਜੀ ਮਹਾਰਾਜ ਕਹਿੰਦੇ ਤਿਸ ਨਾਹੀ ਗੁਣਾਂ ਦਾ ਖਜ਼ਾਨਾ ਵਾਹਿਗੁਰੂ, ਜਿਹਨੂੰ ਪੁੰਨਾ ਭਵਿਆ ਉਹ ਫਿਰ ਜਨਮ
ਦੁਖ ਬਿਨਾਸ਼ ਕੀਆ
ਦੁੱਖ ਬਿਨ ਤੇ ਨੇ ਰੱਜੇ ਰਹਿੰਦੇ ਨੇ, ਭੁੱਖ ਭੁੱਖਾ ਭੁੱਖਾ ਨਹੀਂ ਕਰਦੇ, ਸੰਤੋਖੀ ਨੇ ਜਿਹੜੇ। ਜਥਾ ਲਾਭ ਤ੍ਰਿਪਤ ਰਹੇ ਅਘਾਈ ਹੈ, ਉਹ ਤ੍ਰਿਪਤ ਥਾਵਾਂ ਦੇ ਅੰਦਰ ਬਾਹਰ ਭਾਂਤ ਹੋਏ ਪਸਰਿਆ ਪੂਰਨ ਪਰਮੇਸ਼ਰ। ਤੇ ਜਿਹੜੀਆਂ ਗਿਣਤੀਆਂ ਕਰਦੇ ਸਨ, ਕਹਿੰਦੇ ਜਦੋਂ ਪਰਮੇਸ਼ਰ ਨਾਮ ਜਿਹੜਾ ਹੈ ਨਾ, ਹੁੰਦੀਆਂ ਨੇ ਬਾਹਾਂ, ਔਖੀ ਵੇਲੇ ਉਹ ਕੰਮ ਆਉਂਦੇ ਨੇ, ਸਹਾਇਤਾ ਕਰਦੇ ਨੇ, ਤਾਂ ਬਾਹਾਂ ਦੇ ਸਮਾਨ ਹੈ। ਜਿੱਥੇ ਇਹਨੇ ਸਹਾਇਤਾ ਕਰਨੀ ਹੈ ਉੱਥੇ ਕੋਈ ਦੂਜਾ ਸਹਾਇਤਾ ਨਹੀਂ ਕਰ ਸਕਦਾ। ਦਾ ਜਸ ਕਰਨਾ ਹੈ, ਕੀਰਤਨ ਨੂੰ ਕਿਰਪਾ ਕਰਕੇ ਗਿਆਨ ਰੂਪ ਦੂਤ ਮਾਰੇ ਕਰ ਧਾਈ ਹੈ। ਕਹਿੰਦੇ ਉਹਨਾਂ ਨੇ ਦੂਤ
ਜਾਪ ਜਪੋ ਜਪ ਜਪਨੇ।
ਤੇ ਇਸ ਮਨੁੱਖ ਜਾ ਰਸ ਕੇ ਗੁਣ ਗਾਈ ਹੈ, ਬਾਣੀ ਪੜ੍ਹ ਦਿੱਤੀ। ਕਹਿੰਦੇ ਨਹੀਂ ਨੇ ਬਾਣੀ ਨੂੰ ਪੜ੍ਹਦੇ ਨੇ। ਜਿੰਨੇ ਬ੍ਰਹਮੰਡ ਨੇ ਵਾਹਿਗੁਰੂ ਉੱਚਾ ਹੈ, ਸਭ ਤੋਂ ਉੱਚਾ ਹੈ ਤੇ ਅਥਾਹ ਹੈ ਤੇ ਅਗੰਮ ਹੈ ਤੇ ਪਾਰਾਵਾਰ ਤੋਂ ਰਹਿਤ ਹੈ।
ਜਿਸ
ਧੰਨ ਗੁਰੂ ਅਰਜਨ ਦੇਵ ਜੀ ਹੈ ਨਾ ਕਰਦਾ ਹੈ, ਉਹੀ ਕਿਰਪਾ ਕਰਕੇ ਫਰਮਾਨ ਕਰੇ ਤੇ ਸਾਨੂੰ ਮੁੱਲ ਬਣਾ ਲਿਆ ਹੈ, ਸੇਵਕ ਬਣਾ ਲਿਆ ਹੈ।
ਗੋਲੇ
ਮੇਰੇ ਵਾਹਿਗੁਰੂ ਨੇ ਇਹੋ ਜਿਹੀ ਕਿਰਪਾ ਕੀਤੀ ਹੈ।
ਅਨਹਦ
ਮਹਾਰਾਜ ਕਹਿੰਦੇ ਅਨਹਦ ਰੁਣ ਰੁਣ ਝੁਣਕਾਰ ਕੇ ਗੁਰੂ ਵਾਹਿਗੁਰੂ ਵਾਹਿਗੁਰੂ ਸਾਚੀ ਕਾ, ਜਿਹੜੇ ਸੱਚੀ ਸੇਵਾ ਵਿੱਚ ਲੱਗਦੇ ਨੇ, ਸੱਚੇ ਵਾਹਿਗੁਰੂ ਲੜ ਲੱਗ ਕਰਕੇ ਉਹਦੀ ਸੇਵਾ ਕਰਦੇ ਹਨ।
ਮਾ
ਫਿਰ ਮੇਰੇ ਵਾਹਿਗੁਰੂ ਸਾਡੇ ਹੈ ਮਿਹਰ ਕੀਤੀ, ਬਿਸਰ ਗਈ ਸਭ ਤਾਤ
ਗਈ ਅੰਗੀਕਾਰ ਕੀਆ ਪ੍ਰਭ
ਉਹ ਹੈ। ਇਸ ਵਾਸਤੇ ਗੁਰਮੁਖ ਪਿਆਰਿਓ, ਸਾਰੇ ਉਸ ਜਗਤ ਦੇ ਈਸ਼ਵਰ ਮਾਲਕ ਵਾਹਿਗੁਰੂ ਦੀ ਜੈ ਜੈਕਾਰ।
ਦੀਸੈ।
ਤੇ ਜਿਹੜਾ ਆਪਣਾ ਹੀ ਨਹੀਂ ਆਉਂਦਾ।
ਜਗਤ
ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰੇ, ਸਤ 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 ਪ੍ਰਭ ਜਤ। ਹੁਣ ਵੀ ਸਤ ਜਾਣਿਆ ਹੈ ਤੇ ਉਸ ਪ੍ਰਭੂ ਤੇ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋ ਗਈ, ਉਹਨਾਂ ਦਾ ਮਨ ਉਸ ਵਾਹਿਗੁਰੂ ਦੇ ਪ੍ਰੇਮ ਰੂਪੀ ਰੰਗ ਵਿੱਚ ਰੰਗਿਆ
ਏਕੰਕਾਰ ਸਮਾਈ ਹੈ।
ਬਣ ਜਾਂਦੇ ਨੇ। ਆਪ ਜੀ ਦਾ ਉੱਠਦਿਆਂ ਬਹਿੰਦੇ ਨਿਸ਼ਚਾ ਹੈ ਕਿ ਉਹ ਜੋ
ਪ੍ਰੀਤਮ ਪਿਆਰਾ।
ਮਹਾਰਾਜ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਅਹੰਕਾਰੀਆਂ ਨਿੰਦਕਾਂ ਪਿੱਠ। ਗੁਰੂ ਅਰਜਨ ਦੇਵ ਜੀ ਮਹਾਰਾਜ ਜਨਾਂ ਕਾ ਪ੍ਰੀਤਮ ਪਿਆਰਾ, ਗੁਰੂ ਹੈ ਕਰਨ ਵਾਲਾ ਹੈ, ਗੁਰੂ ਦੇ ਨਾਮ ਜਾ ਜਪ ਜਪ ਮਨ ਸਤਨਾਮ ਸਦਾ ਸਤਨਾਮ।
ਪੁੰਨੀ
ਹਾਲ ਇਸ ਵਾਸਤੇ ਇਸ ਵਾਸਤੇ ਮਨ ਕੇ ਫਰਮਾਨ ਕਰਨ, ਜਿਹੜੇ ਉਹਦੇ ਜਾਨ ਬਣ ਗਏ ਨੇ ਨਾ ਜਾਨ, ਉਹਨਾਂ ਦੀ ਪੈਜ ਮੇਰੇ ਵਾਹਿਗੁਰੂ ਨੇ ਰੱਖਣਾ ਕੀਤੀ ਹੈ। ਇਸ ਪ੍ਰਕਾਰ ਅਰਜਨ ਦੇਵ ਉਹਨਾਂ ਦੀ ਪੈਜ ਮੇਰੇ ਵਾਹਿਗੁਰੂ ਨੇ ਰੱਖਣਾ ਕੀਤੀ ਹੈ। ਇਸ ਪ੍ਰਕਾਰ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਪਟਾਣੀ ਉਰਜ ਰਹੀ ਰੰਗ ਰਸ ਮਾਣੀ, ਕਿਰਤ ਸੰਜੋਗੀ ਭਏ ਇਕੱਤਰਾ, ਕਰਤੇ ਭੋਗ ਬਿਲਾਸਾ ਹੀ। ਅੱਜ
ਉਦਾ ਸਿਮਰ ਨਾਮ ਕਾ ਪ੍ਰੀਤਮ ਪਿਆਰਾ, ਨਾਨਕ ਪੈਜ ਰਖਾ।
ਸਿਮਰ ਪ੍ਰੀਤਮ ਪਿਆਰ ਨਾਨਕ ਪੈਜ ਰਖਾ। ਵਾਹਿਗੁਰੂ ਜੀ ਦੀਆਂ ਵਧਾਈਆਂ। ਤੇਰਾ ਮਨ ਜਿਨੀ ਵਸਾ ਪਾਇਆ, ਏ ਮਨ ਮੇਰੇ ਸਮਰੱਥ ਸੁਆਮੀ, ਸੋ ਕਿਉ ਮਨੁ ਸੋ ਪਾ ਨਾਮ ਮਨ ਵਸਾਵੈ, ਸੰਤੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮੁਦ ਜਿਨ ਕੋ।
ਕੋ ਤਿਤ ਘਰ ਅਨਹਦ ਵਾ ਪਾਰ ਬ੍ਰਹਮ ਸੁਣੀ ਜੀ ਬਾਣੀ।
ਤਿਤ ਘਰ ਅਨਹਦ ਵਾ ਪਾਰ ਬ੍ਰਹਮ। ਸੁਣੀ ਜੀ ਬਾਣੀ, ਸੰਤ ਸਾਜਨ ਭਏ ਸਰਸੇ ਪੂਰੇ।
ਸੰਤ ਸਾਜਨ ਪੂਰੇ ਤ ਕਹਤੇ ਵਾਜੇ ਹਦ ਤੂ ਗੁਰ ਚਰਨ ਲਾਗੇ ਵਾਜੇ ਅਨਹਦ ਤੂ ਤੇ।
ਵਾਜੇ ਹਦ ਲਾਗੇ, ਵਾਜੇ ਅਨਹਦ ਤੇ।
ਵਾਹਿਗੁਰੂ।
ਜਿਨ੍ਹਾਂ ਆਪ ਜੀ ਦਾ ਨਾਮ ਜਪਿਆ, ਵਚਨ ਕੀਤਾ, ਦੇਖ
ਵਾਹਿਗੁਰੂ।
ਵਾਲੇ ਬੋਲੋ ਚੌਂਕੀਆਂ ਝੰਡੇ ਹੋਏ ਹੋਏ ਅੰਮ੍ਰਿਤ ਵੇਲੇ ਦੀਆਂ ਕਰਦੇ ਵਕਤ ਅੱਖਾਂ ਵਿਸ਼ਰਾਮ ਕਰਦੇ ਵਕਤ
ਨਾਨਕ ਨਾਮ।
ਡੰਡੌਤ ਬੰਦਨ ਅਨਕ ਲੀਪਤਿਓ ਗਰ ਆਨੈ ਲੀਪਤ ਜੀਉ ਗਇਓ। ਤਾਨਾ ਬਸ ਲਪਟਿਓ। ਜਬ ਕੀ ਮਾਲਾ ਲਈ ਨਿਪੂਤੇ ਤਬ ਭਇਓ। ਸ਼ਾਂਤ ਸੂ ਏਕ ਹਰ ਸੋਰਿਓ। ਘਰ ਕੇ ਸੰਤੈ ਲੈ ਉਧਰਿਓ।